ਵੈਸਾਖ ਦਾ ਭਾਵ ਹੁੰਦਾ ਹੈ ਵੇਸ ਸਾਖ। ਜਦੋਂ ਦਰਖਤਾਂ ਦੇ ਉੱਪਰ ਸਾਖਾਂ ਨਿਕਲ ਆਉਂਦੀਆਂ, ਕਰੂੰਬਲਾਂ ਨਿਕਲ ਆਉਂਦੀਆਂ, ਜਦੋਂ ਸਾਰੀ ਬਨਸਪਤੀ ਦੇ ਉੱਪਰ ਹਰਿਆਵਲ ਛਾ ਜਾਂਦੀ ਹੈ, ਉਹਨੂੰ ਵੈਸਾਖ ਕਿਹਾ ਗਿਆ। ਇੱਦਾਂ ਹੋਰ ਵੀ ਬਹੁਤ ਮਹੀਨੇ ਨੇ ਜਿਨ੍ਹਾਂ ਨੂੰ ਆਪਾਂ ਅਰਥ ਕਰਨ ਲੱਗਿਆਂ ਦੋ ਹਿੱਸਿਆਂ ਵਿੱਚ ਕਰਦੇ ਹਾਂ ਤੇ ਅਰਥ ਉਹਦਾ ਸਪਸ਼ਟ ਹੋ ਜਾਂਦਾ। ਸਾਵਣ, ਸਾਵਾਵਣ ਭਾਵ ਹਰਿਆਵਲ। ਇੱਦਾਂ ਹੀ ਇੱਥੇ ਵੇਸ ਸਾਖ, ਜਦੋਂ ਸਾਖਾਂ ਨਿਕਲ ਆਉਂਦੀਆਂ ਵੇਸ ਹੋ ਜਾਂਦਾ ਹੈ, ਭਾਵ ਇਹ ਪ੍ਰਕਿਰਤੀ ਸੁੰਦਰ ਲੱਗਣ ਲੱਗ ਜਾਂਦੀ ਹੈ, ਹਰਿਆਵਲ ਨਾਲ ਭਰ ਜਾਂਦੀ ਹੈ, ਸੋਹਣੀ ਲੱਗਣ ਲੱਗ ਜਾਂਦੀ ਹੈ, ਉਹਨੂੰ ਵੈਸਾਖ ਲਿਖਿਆ। ਸਤਿਗੁਰੂ Guru nanak ਸਾਹਿਬ ਮਹਾਰਾਜ ਪਾਵਨ ਗੁਰਬਾਣੀ ਵਿੱਚ ਕਹਿੰਦੇ ਨੇ, ਵੈਸਾਖ ਭਲਾ ਸਾਖਾਂ ਵੇਸ ਕਰੇ। ਮਹਾਰਾਜ ਕਹਿੰਦੇ ਵੈਸਾਖ ਦਾ ਮਹੀਨਾ ਭਲਾ ਹੈ, ਚੰਗਾ ਹੈ, ਕਿਉਂਕਿ ਸਾਖਾਂ ਨਿਕਲ ਆਉਂਦੀਆਂ, ਕਰੂੰਬਲਾਂ ਨਿਕਲ ਆਉਂਦੀਆਂ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ 12 ਮਾਹ ਦੀ ਪਵਿੱਤਰ ਗੁਰਬਾਣੀ ਅੰਦਰ ਕਿਹਾ, ਜੋ ਆਪ ਜੀ ਨੇ ਹੁਣੇ ਸਰਵਣ ਕੀਤਾ, ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਮਹਾਰਾਜ ਕਹਿੰਦੇ ਨੇ ਜਿਹੜੇ Akal ਪੁਰਖ ਵਾਹਿਗੁਰੂ ਤੋਂ ਵਿਛੜ ਗਏ, ਜਿਨ੍ਹਾਂ ਦਾ ਵਿਛੋੜਾ ਪੈ ਗਿਆ, ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ ਆਇਆ, ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਤੋਂ ਵਾਂਝੇ ਹੋ ਗਏ। ਹੁਣ ਦਰਖਤ ਦੇ ਉੱਪਰ ਕਰੂੰਬਲ ਤਾਂ ਹੀ ਨਿਕਲੇਗੀ, ਦਰਖਤ ਦੇ ਉੱਪਰ ਹਰਿਆਵਲ ਤਾਂ ਹੀ ਆਏਗੀ ਜੇ ਦਰਖਤ ਜੜ੍ਹ ਨਾਲ ਜੁੜਿਆ ਹੋਇਆ ਹੈ। ਜੇ ਟਾਹਣੀ ਨੂੰ ਕੱਟ ਕੇ ਇਦਾਂ ਹੀ ਮਿੱਟੀ ਵਿੱਚ ਨੱਪ ਦਿਆਂਗੇ, ਉਹਨੂੰ ਪਾਣੀ ਪਾ ਦਿਆਂਗੇ ਤੇ ਉਹ ਸੁੱਕ ਜਾਏਗੀ, ਉਹਦੀ ਹਰਿਆਵਲ ਕਾਇਮ ਨਹੀਂ ਰਹਿ ਸਕੇਗੀ। ਜਦੋਂ ਉਹਨੂੰ ਆਪਾਂ ਦਰਖਤ ਨੂੰ ਉੱਪਰੋਂ ਖਰੋਚਦੇ ਆ ਨਾ, ਉਹਦੇ ਥੱਲਿਓਂ ਉਹ ਸਿੱਲ ਨਹੀਂ ਮਿਲੇਗੀ, ਸੁੱਕ ਜਾਏਗਾ। ਇਸੇ ਤਰ੍ਹਾਂ ਦੇ ਨਾਲ ਜਿਹੜਾ ਮਨੁੱਖ ਪਰਮਾਤਮਾ ਦੇ ਨਾਲੋਂ ਟੁੱਟ ਜਾਂਦਾ ਏ, ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਦੇ ਨਾਮ ਤੋਂ ਵਾਂਝਾ ਹੋ ਜਾਂਦਾ ਏ, ਉਹਦੇ ਅੰਦਰ ਪ੍ਰੇਮ ਪੈਦਾ ਨਹੀਂ ਹੋ ਸਕਦਾ। ਇਹ ਮਨੁੱਖ ਜਿਹੜਾ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਹੈ, ਉਦੋਂ ਹੀ ਟੁੱਟ ਗਿਆ ਜਦੋਂ ਮਨੁੱਖ ਦਾ ਧਰਤੀ ਦੇ ਉੱਪਰ ਜਨਮ ਹੋਇਆ। ਮਾਇਆ ਨੇ ਆਪਣਾ ਜਾਲ ਵਿਛਾ ਦਿੱਤਾ, ਮਨੁੱਖ ਇਸ ਸੰਸਾਰ ਦੇ ਝਮੇਲਿਆਂ ਦੇ ਵਿੱਚ ਉਲਝ ਕੇ ਰਹਿ ਗਿਆ। ਇਹਦੇ ਅੰਦਰੋਂ ਪ੍ਰੇਮ ਜਿਹੜਾ ਸੀ ਨਾ, ਰਸ ਜਿਹੜਾ ਸੀ, ਉਹ ਸੁੱਕ ਗਿਆ। ਤੇ ਗੁਰਦੇਵ ਕਹਿੰਦੇ ਜਿਹੜੇ ਟੁੱਟ ਜਾਂਦੇ ਆ ਉਹਨਾਂ ਦੇ ਅੰਦਰੋਂ ਰਸ ਖਤਮ ਹੋ ਜਾਂਦਾ ਹੈ। ਤੇ ਮਹਾਰਾਜ ਨੇ ਅਗਲਾ ਬਚਨ ਕਿਹਾ, ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਂ। ਇੱਕ ਦੁਨਿਆਵੀ ਤੌਰ ਦੇ ਉੱਪਰ ਸੱਜਣ ਹੁੰਦਾ ਏ, ਇੱਕ ਦੁਨਿਆਵੀ ਤੌਰ ਦੇ ਉੱਪਰ ਮਿੱਤਰ ਹੁੰਦਾ ਏ, ਲੇਕਿਨ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ ਜਿਹੜਾ ਦੁਨਿਆਵੀ ਤੌਰ ਤੇ ਸੱਜਣ ਹੈ, ਜਿਹੜਾ ਦੁਨਿਆਵੀ ਤੌਰ ਤੇ ਮਿੱਤਰ ਹੈ, ਜਿਹੜਾ ਇਸ ਦੁਨੀਆ ਵਿੱਚ ਨਜ਼ਰ ਆਉਂਦਾ ਹੈ, ਉਹ ਓਨਾ ਚਿਰ ਹੀ ਮਿੱਤਰ ਹੈ ਜਿੰਨਾ ਚਿਰ ਤੁਸੀਂ ਉਹਦੇ ਨਾਲ ਖਾਣ ਪੀਣ ਦੀ ਸਾਂਝ ਰੱਖਦੇ ਹੋ। ਜਿਸ ਦਿਨ ਖਾਣ ਪੀਣ ਦੀ ਸਾਂਝ ਖਤਮ ਹੋ ਜਾਏਗੀ, ਤੁਸੀਂ ਕਿਸੇ ਨੂੰ ਕੁਝ ਨਹੀਂ ਖਵਾ ਸਕੋਗੇ, ਉਹ ਉਦਣ ਹੀ ਤੁਹਾਡੇ ਖਿਲਾਫ ਹੋ ਜਾਏਗਾ। ਪਿਛਲਾ ਖਾਧਾ ਪੀਤਾ ਉਹ ਵੀ ਅਜਾਈਂ ਚਲਿਆ ਜਾਂਦਾ, ਗਵਾਚ ਜਾਂਦਾ ਹੈ। ਮਹਾਰਾਜ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਮਨ ਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਜਿਹੜੀ ਮਨਮੁਖ ਦੀ ਮਿੱਤਰਤਾ ਉਹ ਕੇਵਲ ਮਾਇਆ ਤੱਕ ਹੈ। ਉਹ ਜਿੰਨਾ ਚਿਰ ਖਾਂਦਾ ਏ, ਪਹਿਨਦਾ ਏ, ਓਨਾ ਚਿਰ ਬੜਾ ਚੰਗਾ ਚੰਗਾ, ਬਾਅਦ ਵਿੱਚ ਕੁਝ ਵੀ ਨਹੀਂ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ, ਜਿਤ ਦਿਨ ਕਛੂ ਨਾ ਹੋਵੇ ਤਿਤ ਦਿਨ ਬੋਲਣ ਗੰਦ। ਜਿੱਦਣ ਤੁਸੀਂ ਨਹੀਂ ਖਵਾਓਗੇ ਉਦਣ ਹੀ ਉਹ ਮਾੜੇ ਬਚਨ ਬੋਲਣ ਲੱਗ ਜਾਂਦਾ ਹੈ।
ਪਰ ਇੱਕ ਸੱਜਣ ਹੈ Akal purakh ਵਾਹਿਗੁਰੂ ਸੱਜਣ, ਜਿਹਨੂੰ ਆਪਾਂ ਰੋਜ਼ ਪੜ੍ਹਦੇ ਹਾਂ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਆ ਗੁਰੂ ਰੂਪੀ ਸੱਜਣ, ਪ੍ਰਮਾਤਮਾ ਰੂਪੀ ਸੱਜਣ ਦੇ ਕੋਲ ਬੈਠਿਆਂ ਮਨੁੱਖ ਸੋਹਣਾ ਲੱਗਦਾ ਹੈ। ਤੇ ਗੁਰਦੇਵ ਕਹਿੰਦੇ ਇਸ ਕਰਕੇ ਜੇ Akal purakh ਵਾਹਿਗੁਰੂ ਸੱਜਣ ਨੂੰ ਤੂੰ ਭੁਲਾ ਦੇਵੇਂਗਾ ਨਾ, ਉਹਦੇ ਨਾਲੋਂ ਟੁੱਟ ਜਾਏਗਾ ਤੇ ਇਦਾਂ ਖੁਆਰ ਹੋਏਗਾ ਜਿਸ ਤਰ੍ਹਾਂ ਦੇ ਨਾਲ ਦਰਖਤ ਦੇ ਨਾਲੋਂ ਟੁੱਟ ਕੇ ਪੱਤਾ ਜਿਹੜਾ ਖੁਆਰ ਹੁੰਦਾ। ਪੱਤਾ ਓਨਾ ਚਿਰ ਹੀ ਉਹਦੀ ਕੀਮਤ ਹੈ ਜਿੰਨਾ ਚਿਰ ਉਹ ਦਰਖਤ ਨਾਲ ਜੁੜਿਆ, ਖੜ-ਖੜ ਕਰਦਾ ਏ, ਕਿਸੇ ਨੂੰ ਛਾਂ ਦਿੰਦਾ ਏ। ਜਦੋਂ ਦਰਖਤ ਨਾਲੋਂ ਟੁੱਟ ਗਿਆ, ਸੁੱਕ ਜਾਏਗਾ, ਲੋਕ ਪੈਰਾਂ ਥੱਲੇ ਮਧੋਲ ਦਿੰਦੇ ਆ, ਹਵਾ ਉਡਾ ਕੇ ਲੈ ਜਾਂਦੀ, ਉਹਦੀ ਕੋਈ ਕਦਰ ਨਹੀਂ ਰਹਿ ਜਾਂਦੀ। ਕਦਰ ਓਨਾ ਚਿਰ ਹੀ ਹੈ ਜਿੰਨਾ ਚਿਰ ਦਰਖਤ ਨਾਲ ਜੁੜਿਆ। ਮਹਾਰਾਜ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਪੱਤਰ ਪਰਜੇਣ ਝੜੀਆਂ ਨਹਿ ਜੜੀਆਂ ਪੇਂਟ ਸੰਪਤਾ, ਫਿਰ ਕਿਸੇ ਕੰਮ ਨਹੀਂ ਹੈ। ਆ ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਅੱਕ ਦਾ ਦਰਖਤ ਹੈ, ਉਹ ਆਮ ਕਰਕੇ ਜੰਗਲ ਬੀਆਬਾਨ ਦੇ ਵਿੱਚ ਹੁੰਦਾ ਹੈ, ਆਮ ਕਰਕੇ ਪਾਣੀਆਂ ਦੇ ਕੰਢਿਆਂ ਤੇ ਹੁੰਦਾ ਹੈ, ਔੜ ਦੇ ਵਿੱਚ ਉਹ ਜਿਹੜਾ ਅੱਕ ਦਾ ਬੂਟਾ ਉੱਗਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਪੁਰਾਤਨ ਸਮਾਂ ਸੀ, ਬੱਚੇ ਖੇਡਣ ਵਾਸਤੇ ਜਾਂਦੇ, ਉਹਨਾਂ ਨੇ ਦੇਖਿਆ ਵੀ ਉਸ ਦਰਖਤ ਦੇ ਨਾਲ, ਅੱਕ ਦੇ ਨਾਲ ਨਿੱਕੀਆਂ ਨਿੱਕੀਆਂ ਅੰਬੀਆਂ ਲੱਗੀਆਂ ਹੋਈਆਂ। ਹੈ ਨਹੀਂ ਅੰਬ, ਹੈ ਨਿਰਾ ਜ਼ਹਿਰ ਹੈ, ਉਹਨੂੰ ਖੱਖੜੀਆਂ ਕਹਿੰਦੇ ਆ, ਪਰ ਉਹ ਦੇਖਦੀਆਂ ਇਦਾਂ ਦੀਆਂ ਜਿਵੇਂ ਅੰਬ ਲੱਗੇ ਹੋਣ। ਮਹਾਰਾਜ ਕਹਿੰਦੇ ਝੋਲਾ ਪੈਂਦਾ ਹੈ ਅੰਬ ਵਰਗਾ, ਪਰ ਜਦੋਂ ਹੀ ਉਹ ਬੱਚੇ ਜਿਹੜੇ ਸ਼ਰਾਰਤ ਕਰਕੇ ਉਸ ਖੱਖੜੀ ਨੂੰ ਤੋੜ ਦੇਣ, ਕਹਿੰਦੇ ਸੂਰਜ ਦੀਆਂ ਕਿਰਨਾਂ ਪੈਣਗੀਆਂ, ਉਹ ਖੱਖੜੀ ਸੁੱਕ ਜਾਏਗੀ, ਰੂੰ ਰੂੰ ਹੋ ਕੇ ਆਕਾਸ਼ ਵਿੱਚ ਉੱਡ ਜਾਏਗੀ, ਉਹਦੀ ਕੋਈ ਕੀਮਤ ਨਹੀਂ ਰਹਿ ਜਾਂਦੀ। ਕੀਮਤ ਓਨਾ ਚਿਰ ਹੀ ਹੈ, ਸੁੰਦਰ ਓਨਾ ਚਿਰ ਹੀ ਲੱਗਦੀ ਹੈ ਜਿੰਨਾ ਚਿਰ ਉਹ ਦਰਖਤ ਨਾਲ ਜੁੜੀ ਹੋਈ, ਭਾਵ ਅੱਕ ਨਾਲ ਜੁੜੀ ਹੋਈ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਠ। ਇਦਾਂ ਹੀ ਜਿਹਦਾ ਪਰਮਾਤਮਾ ਦੇ ਨਾਲੋਂ ਵਿਛੋੜਾ ਪੈ ਗਿਆ, ਜਿਹੜਾ ਪਰਮਾਤਮਾ ਨਾਲੋਂ ਟੁੱਟ ਗਿਆ, ਉਹਦੀ ਹਾਲਤ ਵੀ ਉਹ ਖੱਖੜੀਆਂ ਵਰਗੀ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਹਰ ਸਾਜਨ ਪੁਰਖ ਵਿਸਾਰ ਕੇ, ਜੇ ਤੂੰ ਪਰਮਾਤਮਾ ਨੂੰ ਵਿਸਾਰ ਦਿੱਤਾ, ਭੁਲਾ ਦਿੱਤਾ, ਲੱਗੀ ਮਾਇਆ ਧੋ, ਫਿਰ ਮਾਇਆ ਆਪਣਾ ਜਾਲ ਪਾ ਲੇਗੀ। ਆਪਾਂ ਦੇਖਦੇ ਹਾਂ ਨਾ, ਆ ਜਿਹੜੇ ਬੱਚੇ ਜਿਹੜੇ ਐ ਉਹ ਸਿਰ ਦੇ ਉੱਪਰ ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ ਤੇ ਉਹ ਡਾਂਸ ਕਰਦੇ ਐ, ਉਹਨੂੰ ਮਾਇਆ ਲੱਗੀ ਹੁੰਦੀ ਹੈ। ਤੇ ਸਤਿਗੁਰੂ ਇੱਕ ਗੱਲ ਸਮਝਾਉਣਾ ਚਾਹੁੰਦੇ ਐ, ਜੇ ਮਾਇਆ ਜਿਹੜੀ ਹੈ ਉਹਦੀ ਪੱਗ ਤੇ ਲੱਗ ਜਾਏ ਉਹ ਆਕੜ ਜਾਂਦੀ ਹੈ, ਤੇ ਜੇ ਮਨੁੱਖ ਨੂੰ ਲੱਗ ਜਾਏ ਫਿਰ ਉਹਦਾ ਕੀ ਹਾਲ ਹੋਏਗਾ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਜੇ ਇਸ ਤਨ ਨੂੰ ਮਾਇਆ ਦੀ ਪਾਹ ਲੱਗ ਗਈ, ਇਹ ਤਨ ਮਾਇਆ ਦੇ ਵਿੱਚ ਖਚਤ ਹੋ ਗਿਆ, ਗੁਰਦੇਵ ਕਹਿੰਦੇ ਉਹ ਪਰਮਾਤਮਾ ਨੂੰ ਭਾਉਂਦਾ ਨਹੀਂ, ਉਹ ਚੰਗਾ ਨਹੀਂ ਲੱਗਦਾ। ਉਹ ਚੋਲਾ, ਉਹ ਸਰੀਰ, ਉਹ ਮਨੁੱਖ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ ਜਿਹੜਾ ਮਾਇਆ ਦੇ ਵਿੱਚ ਖੁਆਰ ਹੋਇਆ। ਜਿਹਨੇ ਪਰਮਾਤਮਾ ਨੂੰ ਭੁਲਾਤਾ, ਉਹਨੂੰ ਮਾਇਆ ਜਿਹੜੀ ਹੈ ਆਪਣੇ ਪ੍ਰਭਾਵ ਦੇ ਅਧੀਨ ਰੱਖ ਲੈਂਦੀ ਹੈ।
ਮਹਾਰਾਜ ਬਚਿਆ ਜਾ ਸਕਦਾ ਹੈ? ਪਾਤਸ਼ਾਹ ਕਹਿੰਦੇ ਬਿਲਕੁਲ ਬਚਿਆ ਜਾ ਸਕਦਾ ਹੈ। ਉਹ ਬਚਦਾ ਹੈ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ। ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਸੱਚ ਉਹ ਖੁਆਰ ਹੋ ਜਾਂਦਾ, ਉਹਦਾ ਮਨੁੱਖਾ ਜੀਵਨ ਬਰਬਾਦ ਹੋ ਜਾਂਦਾ ਹੈ। ਪਾਤਸ਼ਾਹ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਤੇ ਖਾਧਾ ਕਿਹਨੂੰ? ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਜਿਹੜੇ ਸੱਚ ਨਾਲ ਜੁੜ ਗਏ ਉਹ ਬਚ ਗਏ। ਗੁਰਦੇਵ ਕਹਿੰਦੇ ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਵਿਨਾਸ਼ੀ ਉਹ। ਸੰਸਾਰ ਵਿੱਚ ਰਹਿੰਦਿਆਂ ਪਰਿਵਾਰ ਦੇ ਜੀ ਨੇ, ਮਨੁੱਖ ਹੈ, ਉਹਦੇ ਮਾਤਾ ਪਿਤਾ ਹੈ, ਇਸਤਰੀ ਹੈ, ਪੁੱਤਰ ਹੈ, ਬੱਚੇ ਹੈ, ਇਹਨਾਂ ਦੀ ਪਰਵਰਿਸ਼ ਕਰਨੀ ਹੈ, ਇਹ ਮਨੁੱਖ ਦੀ ਜ਼ਿੰਮੇਵਾਰੀ ਹੈ। ਪਰ ਸਤਿਗੁਰੂ ਕਹਿੰਦੇ ਇਹਨਾਂ ਵਿੱਚ ਹੀ ਬੰਦਾ ਖਚਤ ਹੋ ਜਾਵੇ, ਪਰਿਵਾਰ ਵਿੱਚ ਹੀ ਖਚਤ ਹੋ ਜਾਵੇ, ਉਹਨੂੰ ਪਰਮਾਤਮਾ ਦਾ ਚੇਤਾ ਹੀ ਭੁੱਲ ਜੇ। ਗੁਰਦੇਵ ਕਹਿੰਦੇ ਫਿਰ ਚੇਤਾ ਰੱਖ, ਜਦੋਂ ਇਹ ਸੰਸਾਰ ਤੋਂ ਅੱਗੇ ਜਾ ਕੇ ਮਾਲਕ ਦੇ ਘਰ ਵਿੱਚ ਜਾਣਾ, ਫਿਰ ਕਿਸੇ ਨੇ ਸਾਥ ਨਹੀਂ ਦੇਣਾ। ਫਿਰ ਬੇਨਤੀ ਕਰਾਂ, ਸਤਿਗੁਰੂ ਨੇ ਇਹ ਜ਼ਿੰਮੇਵਾਰੀਆਂ ਤੋਂ ਭਜਾਇਆ ਨਹੀਂ ਹੈ, ਪਰ ਇਹ ਜ਼ਿੰਮੇਵਾਰੀਆਂ ਨਿਭਾਉਂਦਿਆਂ ਨਿਭਾਉਂਦਿਆਂ ਪਰਮਾਤਮਾ ਨੂੰ ਚੇਤੇ ਕਰਨਾ ਹੈ। ਜੇ ਤੂੰ ਕੇਵਲ ਇਹਨਾਂ ਵਿੱਚ ਖਚਤ ਹੋ ਗਿਆ ਤੇ ਫਿਰ ਇਹ ਨਾਲ ਸਾਥ ਦੇਣ ਵਾਲੇ ਨਹੀਂ, ਸਾਥ ਦੇਣ ਵਾਲਾ ਇੱਕੋ ਹੀ ਹੈ, ਹਰ ਅਵਿਨਾਸ਼ੀ ਉਹ ਜਿਹੜਾ ਕਦੇ ਨਾਸ਼ ਨਹੀਂ ਹੁੰਦਾ, ਉਹ ਪਰਮਾਤਮਾ ਹੈ, ਪਰਮਾਤਮਾ ਦਾ ਨਾਮ ਹੈ। ਪਾਤਸ਼ਾਹ ਕਹਿੰਦੇ ਨੇ ਪਲਚ ਪਲਚ ਸਗਲੀ ਮੂਈ ਝੂਠੈ ਧੰਦੈ ਮੋਹ। ਇਹ ਪ੍ਰਕਿਰਤੀ, ਇਹ ਸੰਸਾਰ ਦੇ ਲੋਕ ਲੁਕਾਈ ਪਲਚ ਪਲਚ ਕੇ ਖੁਆਰ ਹੋ ਰਹੀ ਹੈ। ਜਿਵੇਂ ਮੱਖੀ ਜਿਹੜੀ ਹੈ ਮਿੱਠੇ ਦੇ ਵਿੱਚ ਫਸ ਜਾਵੇ, ਉਹ ਨਿਕਲਣ ਦਾ ਯਤਨ ਕਰਦੀ ਹੈ, ਖੰਭ ਮਾਰਦੀ ਮੈਂ ਨਿਕਲ ਜਾਵਾਂ, ਜਿਉਂ-ਜਿਉਂ ਖੰਭ ਮਾਰਦੀ ਤਿਉਂ-ਤਿਉਂ ਹੋਰ ਵਿੱਚ ਧੱਸਦੀ ਜਾਂਦੀ ਹੈ, ਨਿਕਲ ਨਹੀਂ ਸਕਦੀ, ਵਿੱਚ ਹੀ ਖੱਪ ਖੱਪ ਕੇ ਮਰ ਜਾਂਦੀ ਹੈ, ਪਰ ਉਹ ਨਿਕਲ ਨਹੀਂ ਪਾਉਂਦੀ। ਇਦਾਂ ਹੀ ਮਨੁੱਖ ਸੰਸਾਰ ਦੇ ਧੰਦਿਆਂ ਵਿੱਚ ਗਲਤਾਨ ਹੋ ਜਾਂਦਾ ਹੈ, ਗ੍ਰਸਤ ਹੋ ਜਾਂਦਾ ਹੈ। ਉਹ ਜਿਉਂ-ਜਿਉਂ ਨਿਕਲਣ ਦਾ ਯਤਨ ਕਰਦਾ ਤਿਉਂ-ਤਿਉਂ ਫਸਦਾ ਜਾਂਦਾ ਹੈ। ਮਹਾਰਾਜ ਕਹਿੰਦੇ ਇਹ ਹਾਲਤ ਹੈ ਪਲਚ ਪਲਚ ਸਗਲੀ ਮੂਈ ਝੂਠੇ ਧੰਦੇ ਮੋਹ। ਇਹ ਝੂਠੇ ਕੂੜ ਦੇ ਮੋਹ ਦੇ ਧੰਦਿਆਂ ਵਿੱਚ ਫਸ ਕੇ ਮਨੁੱਖ ਜਿਹੜਾ ਖੁਆਰ ਹੁੰਦਾ ਪਿਆ। ਏਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ। ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਜਿਹੜੇ ਕਰਮ ਕਾਂਡ ਕਰਦਾ ਹੈ, ਭਰਮਾਂ 'ਚ ਰਹਿੰਦਾ ਹੈ, ਭੁਲੇਖਿਆਂ 'ਚ ਰਹਿੰਦਾ ਹੈ। ਗੁਰਦੇਵ ਕਹਿੰਦੇ ਉਹ ਤੇ ਤੇਰੇ ਰਸਤੇ ਵਿੱਚ ਖੁੱਸ ਜਾਣੇ ਹੈ, ਜੇ ਕੁਝ ਨਾਲ ਨਿਭਣ ਵਾਲਾ ਹੈ ਤੇ ਉਹ ਪਰਮਾਤਮਾ ਦਾ ਨਾਮ ਹੀ ਹੈ। ਕਰਮ ਕਾਂਡ ਜਿਹੜੇ ਬੰਦਾ ਕਰਦਾ ਏ, ਕੋਈ ਕਵੇ ਕਿ ਤੀਰਥਾਂ ਕਰਕੇ ਮੁਕਤੀ ਮਿਲ ਜੇਗੀ, ਕੋਈ ਕਹੇਗਾ ਦਾਨ ਕਰਕੇ ਮੁਕਤੀ ਮਿਲ ਜੇਗੀ, ਕੋਈ ਕਹੇਗਾ ਜਪ ਤਪ ਜਲ ਧਾਰੇ ਕਰਨ ਕਰਕੇ ਮੁਕਤੀ ਮਿਲ ਜੇਗੀ। ਮਹਾਰਾਜ ਕਹਿੰਦੇ ਬਿਲਕੁਲ ਨਹੀਂ। ਚੇਤੇ ਰੱਖਣਾ ਚਾਹੀਦਾ ਏ, ਜੇ ਕੋਈ ਮੁਕਤ ਹੋ ਸਕਦਾ ਏ, ਕਰਮ ਧਰਮ ਕਰ ਮੁਕਤੀ ਮੰਗੈ, ਮੁਕਤ ਪਦਾਰਥ ਸ਼ਬਦ ਸਲਾਹੀ। ਕਹਿੰਦੇ ਕੋਈ ਧਰਮ ਦੇ ਨਾਂ ਤੇ ਕਰਮ ਕਰਕੇ ਮੁਕਤੀ ਮੰਗੇ, ਨਹੀਂ ਮਿਲ ਸਕਦੀ। ਮੁਕਤੀ ਕੇਵਲ ਸ਼ਬਦ ਨਾਲ ਹੀ ਮਿਲਦੀ ਹੈ। ਇੱਥੇ ਵੀ ਕਹਿੰਦੇ ਇੱਕ ਹਰ ਕੇ ਨਾਮ ਬਿਨ, ਨਾਮ ਤੋਂ ਬਿਨਾਂ ਅੱਗੇ ਲਈਏ ਖੋਹ, ਬਾਕੀ ਸਾਰਾ ਕੁਝ ਤੇਰਾ ਖੁੱਸ ਜਾਂਦਾ। ਕੌਣ ਖੋਹ ਲੈਂਦਾ? ਹਉਮੈ ਹੀ ਖੋਹ ਲੈਂਦੀ ਹੈ। ਧਰਮ ਦਾ ਕੰਮ ਕਰਨ ਤੋਂ ਬਾਅਦ ਬੰਦੇ ਨੂੰ ਹਉਮੈ ਆ ਜਾਂਦੀ, ਕਹਿੰਦਾ ਮੇਰੇ ਵਰਗਾ ਕੌਣ ਹੈ।
ਸਤਿਗੁਰੂ ਕਹਿੰਦੇ ਬੜੀ ਬਲਵਾਨ ਹੈ ਹਉਮੈ। ਨਿਮਖ ਨਿਮਖ ਕਰ ਸਰੀਰ ਕਟਾਵੇ ਤਉ ਵੀ ਹਉਮੈ ਮੈਲ ਨਾ ਜਾਵੇ। ਨਿੱਕਾ ਨਿੱਕਾ ਕਰਕੇ ਸਰੀਰ ਵੀ ਕਟਾਲਾ ਤਾਂ ਵੀ ਹਉਮੈ ਕਹਿੰਦੀ ਵੀ ਮੈਂ ਤੈਨੂੰ ਛੱਡਣਾ ਨਹੀਂ। ਉਹਦੀ ਵੀ ਹਉਮੈ ਆ ਜਾਂਦੀ, ਮੈਂ ਧਰਮ ਦੀ ਖਾਤਰ ਮਰਨ ਲੱਗਿਆ। ਸਤਿਗੁਰੂ ਕਹਿੰਦੇ ਇਸ ਕਰਕੇ ਸਾਰਾ ਕੁਝ ਖੁੱਸ ਜਾਂਦਾ ਹੈ, ਪਰ ਨਾਮ ਨੂੰ ਕੋਈ ਨਹੀਂ ਖੋਹ ਸਕਦਾ। ਪਰਮਾਤਮਾ ਦੇ ਨਾਮ ਨੂੰ ਚੇਤੇ ਕਰ। ਦਈਓ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਏ। ਦਈਓ ਦਾ ਅਰਥ ਹੈ ਪਰਮਾਤਮਾ। ਪਰਮਾਤਮਾ ਨੂੰ ਭੁਲਾ ਕੇ ਜੋ ਕੁਝ ਮਨੁੱਖ ਨੇ ਕੀਤਾ ਉਹ ਸਾਰਾ ਕੁਝ ਨਾਸ਼ਵੰਤ ਹੈ। ਪ੍ਰਭ ਬਿਨ ਅਵਰ ਨਾ ਕੋਏ, ਪਰਮਾਤਮਾ ਤੋਂ ਬਿਨਾਂ ਤੇਰਾ ਸਹਾਰਾ ਹੋਰ ਕੋਈ ਨਹੀਂ ਹੈਗਾ। ਜੇ ਬੰਦੇ ਦਾ ਕੋਈ ਸਹਾਰਾ ਹੈ ਤੇ ਉਹ ਪਰਮਾਤਮਾ ਦਾ ਨਾਮ ਹੀ ਹੈ। ਤੇ ਸਤਿਗੁਰੂ ਕਹਿੰਦੇ ਨਾਮ ਤੋਂ ਬਿਨਾਂ ਹੋਰ ਕਿਸੇ ਦਾ ਆਸਰਾ ਨਹੀਂ। ਪ੍ਰੀਤਮ ਚਰਨੀ ਜੋ ਲੱਗੈ ਤਿਨ ਕੀ ਨਿਰਮਲ ਸੋਏ। ਪਹਿਲਾਂ ਸਤਿਗੁਰੂ ਨੇ ਸ਼ਬਦ ਵਰਤਿਆ ਸੱਜਣ, ਇੱਥੇ ਸ਼ਬਦ ਵਰਤਿਆ ਪ੍ਰੀਤਮ। ਪ੍ਰੀਤਮ ਹੁੰਦਾ ਜਿਹੜਾ ਪਿਆਰ ਕਰਨ ਵਾਲਾ ਹੋਵੇ। ਮਨੁੱਖ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਹੈ ਤੇ ਪਰਿਵਾਰ ਜਿਹੜਾ ਇਸ ਬੰਦੇ ਨੂੰ ਪ੍ਰੇਮ ਕਰਦਾ ਹੈ, ਪ੍ਰੀਤਮ। ਤੇ ਸਤਿਗੁਰੂ ਕਹਿੰਦੇ ਨੇ ਪ੍ਰਮਾਤਮਾ ਦਾ ਕਿੰਨਾ ਖੁੱਲ੍ਹਾ ਸੁਭਾਅ ਹੈ ਕਿ ਪ੍ਰਮਾਤਮਾ ਇਸ ਬੰਦੇ ਨੂੰ ਪ੍ਰੇਮ ਕਰਦਾ ਹੈ, ਮਨੁੱਖ ਨੂੰ ਪ੍ਰੇਮ ਕਰਦਾ ਹੈ। ਪਰਮਾਤਮਾ ਤਾਂ ਹੈ ਹੀ ਪ੍ਰੇਮ ਸਰੂਪ, ਉਹਨੂੰ ਮਿਲਿਆ ਵੀ ਤਾਂ ਹੀ ਜਾ ਸਕਦਾ ਜੇ ਉਹਦੇ ਨਾਲ ਪ੍ਰੇਮ ਕੀਤਾ ਜਾਏ। ਸਾਚ ਕਹੂੰ ਸੁਣ ਲਿਹੋ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਉਨਰਾਗ। ਪਰਮਾਤਮਾ ਸਾਰੇ ਪਾਸੇ ਪ੍ਰੇਮ ਸਰੂਪ ਹੋ ਕੇ ਬਿਰਾਜਮਾਨ ਹੈ। ਤੇ ਗੁਰਦੇਵ ਕਹਿੰਦੇ ਪ੍ਰੀਤਮ, ਪ੍ਰੇਮ ਕਰਨ ਵਾਲਾ, ਜਿਹੜਾ ਪ੍ਰੀਤਮ ਪਰਮਾਤਮਾ ਦੇ ਚਰਨੀ ਲੱਗਦਾ ਏ, ਪ੍ਰੀਤਮ ਚਰਨੀ ਜੋ ਲੱਗੈ ਤਿਨ ਕੀ ਨਿਰਮਲ ਸੋਏ, ਉਹ ਨਿਰਮਲ ਹੋ ਜਾਂਦਾ ਏ, ਮਨੁੱਖ ਸ਼ੁੱਧ ਹੋ ਜਾਂਦਾ ਏ, ਚੰਗੇ ਗੁਣਾਂ ਵਾਲਾ ਹੋ ਜਾਂਦਾ ਏ ਜਿਹੜਾ ਪਰਮਾਤਮਾ ਦੇ ਚਰਨਾਂ ਨਾਲ ਜੁੜਦਾ ਹੈ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਗੁਰੂ ਅਰਜਨ ਸਾਹਿਬ ਮਹਾਰਾਜ ਬੇਨਤੀ ਸਰੂਪ ਵਿੱਚ ਕਹਿੰਦੇ ਨੇ ਪ੍ਰਭ ਪਰਮਾਤਮਾ ਜੀ, ਪ੍ਰਭੂ ਜੀ ਮੈਨੂੰ ਮਿਲ ਪਵੋ, ਕਿਉਂਕਿ ਬਹੁਤ ਲੰਮਾ ਵਿਛੋੜਾ ਪਿਆ ਹੋਇਆ, ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਬੜਾ ਲੰਮਾ ਵਿਛੋੜਾ ਪਿਆ ਹੈ ਤੇ ਕਿਰਪਾ ਕਰਕੇ ਹੁਣ ਮਿਲ ਪਵੋ। ਵਿਸਾਖ ਸੁਹਾਵਾ ਤਾਂ ਲੱਗਿਆ ਜਾਂ ਸੰਤ ਭੇਟੈ ਹਰ ਸੋਏ। ਵੈਸਾਖ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਾ ਹੋ ਸਕਦਾ ਏ ਜਾਂ ਸੰਤ ਭੇਟੇ ਹਰ ਸੋਏ, ਜਿਹੜੇ ਸਤ ਸੰਗਤ ਵਿੱਚ ਆਣ ਕੇ ਬੈਠਦੇ ਆ, ਜਿਹੜੇ ਗੁਰੂ ਦੇ ਕੋਲ ਆਣ ਕੇ ਬੈਠਦੇ ਆ, ਉਹਨਾਂ ਵਾਸਤੇ ਸੁਹਾਵਾ ਹੋ ਜਾਂਦਾ ਏ, ਸੋਹਣਾ ਹੋ ਜਾਂਦਾ ਏ। ਜਿਵੇਂ ਬਾਹਰੀ ਤੌਰ ਦੇ ਉੱਪਰ ਸਾਖਾਂ ਦੇ ਉੱਪਰ ਵੇਸ ਆ ਜਾਂਦਾ ਹੈ, ਬਾਹਰੀ ਤੌਰ ਦੇ ਉੱਪਰ ਹਰਿਆਵਲ ਆ ਜਾਂਦੀ ਹੈ, ਬੰਦੇ ਦੇ ਅੰਦਰ ਵੀ ਹਰਿਆਵਲ ਆ ਜਾਂਦੀ ਹੈ। ਜਦੋਂ ਗੁਰੂ ਦੇ ਕੋਲ ਆਣ ਕੇ ਗੁਣ ਧਾਰਨ ਕਰਦਾ, ਗੁਣਾਂ ਦੀ ਹਰਿਆਵਲ ਇਸ ਬੰਦੇ ਦੇ ਉੱਪਰ ਆ ਜਾਂਦੀ ਹੈ। ਮਹਾਰਾਜ ਕਹਿੰਦੇ ਤੇਰੇ ਵਾਸਤੇ ਮਹੀਨਾ ਸੁਹਾਵਣਾ ਹੋ ਸਕਦਾ ਹੈ।